ਅੰਮ੍ਰਿਤਸਰ ਦੇ ਗੁਰੂ ਨਾਨਕ ਪੁਰਾ ਵਿੱਚ ਗਲੀ ਤੋਂ ਆਟੋ ਕੱਢਣ ਨੂੰ ਲੈ ਕੇ ਦੋ ਘਰਾਂ ਦੇ ਨੌਜਵਾਨਾਂ ਵਿੱਚ ਵਿਵਾਦ ਹੋ ਗਿਆ ਅਤੇ ਗੱਲ ਇੱਕ ਦੂਜੇ ਨੂੰ ਜਾਨ ਤੋਂ ਮਾਰਨ ਤੱਕ ਪਹੁੰਚ ਗਈ। ਇੱਕ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ 12 ਫੁੱਟ ਦੀ ਗਲੀ ਵਿੱਚ 6 ਫੁੱਟ ਦੀ ਟਾਇਲ ਲਗਾ ਰਹੇ ਨੇ ਅਤੇ ਉਹਨਾਂ ਦੇ ਗੁਆਂਢੀ ਬੋਲ ਰਹੇ ਨੇ ਕਿ ਇਸ ਗਲੀ ਤੋਂ ਆਟੋ ਨਹੀਂ ਨਿਕਲੇਗਾ। ਇਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਵਿਵਾਦ ਹੋਇਆ ਅਤੇ ਤੇਜ਼ਧਾਰ ਹਥਿਆਰਾਂ ਤੋਂ ਉਹਨਾਂ ਨੇ ਰਮੇਸ਼ ਕੁਮਾਰ ਤੇ ਹਮਲਾ ਕਰ ਦਿੱਤਾ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਮੇਸ਼।
ਕੀ ਗੱਲ ਹੋਈ ਭਾਈ?
ਕੱਲ੍ਹ ਇਹਨਾਂ ਨੇ ਤੀਜੀ ਵਾਰੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ। ਮੈਂ ਪੱਥਰ ਤੋਂ ਕਿਹਾ ਸੀ ਅਤੇ ਮੈਨੂੰ ਕਹੀ ਲੈ ਕੇ ਪੈ ਗਿਆ, ਕਹਿੰਦਾ ਚੂੜਿਆ ਤੁਹਾਨੂੰ ਮਾਰ ਮਾਰ ਕੇ ਤੁਹਾਨੂੰ ਨਾ ਉੱਤੋਂ ਦੀ ਵੱਟ ਕੇ ਕਹੀ ਰੱਖੀ। ਉਦੋਂ ਵੀ ਮੇਰੇ ਨਾਲ ਤਿੰਨ ਚਾਰ ਗਲੀ ਵਾਲੇ ਹੈਗੇ ਸੀ ਨਾਲ, ਉਹਨਾਂ ਨੇ ਮੈਨੂੰ ਪਿੱਛੇ ਲੈ ਕੇ ਖਿੱਚ ਕੇ, ਉਹ ਵੀ ਉਸ ਤੋਂ ਬਾਅਦ ਗੱਲ ਖਤਮ ਹੋ ਗਈ। ਦੂਜੇ ਦਿਨ ਨਾ ਇਹਨਾਂ ਮੈਂ ਆਉਂਦਿਆਂ ਘਰ ਵੱਲ ਨੂੰ, ਮੈਨੂੰ ਸ਼ੂਗਰ ਸੀ ਅਤੇ ਇਹਨੇ ਮੈਨੂੰ ਗਿੱਚੀ ਤੋਂ ਫੜ ਕੇ ਦਬੋਚ ਲਿਆ ਅਤੇ ਤੀਜੀ ਵਾਰੀ ਮਤਲਬ ਇਹਨਾਂ ਹਮਲਾ ਕੀਤਾ, ਮਤਲਬ ਪੈ ਗਏ ਨਾ ਚੁੱਪ ਚਪੀਤੇ ਮੈਨੂੰ ਪੈ ਗਏ ਘਰ ਆਣ ਕੇ। ਚਾਰ ਪੰਜ ਜਾਣੇ ਸੀ, ਦੋ ਜਣਿਆਂ ਨੂੰ ਤਾਂ ਪਛਾਣਦਾ ਮੈਂ।
ਕੀ ਮੰਗ ਕੀ ਕਰਦੇ ਭਾਜੀ ਹੁਣ?
ਹਾਂਜੀ।
ਮੰਗ ਕੀ ਕਰਦੇ?
ਮੰਗ ਇਹ ਵੀ ਸਾਨੂੰ ਨਾ ਨਿਆਂ ਦਿੱਤਾ ਜਾਵੇ, ਬਸ ਇਹੋ ਹੀ ਮੰਗ ਆ ਸਾਡੀ, ਸਜ਼ਾ ਦਿੱਤੀ ਜਾਵੇ। ਮੈਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਬਹੁਤ ਜ਼ਿਆਦਾ ਅਤੇ ਇਹਦੇ 'ਚ ਕੱਲ੍ਹ ਪੁਲਿਸ ਵਾਲੇ ਨੇ ਲਿਖਿਆ ਵੀ ਨਹੀਂ ਆ, ਮੈਂ ਪੜ੍ਹਿਆ ਨਹੀਂ ਸੀ, ਅਨਪੜ੍ਹ ਹਾਂ। ਉਹਨੂੰ ਆਖਿਆ ਤਾਂ ਕਹਿੰਦਾ ਤੁਸੀਂ ਰਾਜ਼ੀਨਾਮਾ ਮੈਨੂੰ ਕਹਿੰਦਾ ਕਰ ਲਓ। ਉਹਦਾ ਮਤਲਬ ਹੈਗਾ ਹੀ ਨਹੀਂ ਗੱਲ, ਕਹਿੰਦਾ ਅਸੀਂ ਮਰਦ।
ਉਹਨਾਂ ਨੇ ਤੁਹਾਨੂੰ ਰਾਜੀਨਾਮੇ ਕਰਨ 'ਚ ਦਬਾਅ ਪਾਇਆ ਤੁਹਾਨੂੰ?
ਹਾਂਜੀ, ਮੈਨੂੰ ਦਬਾਅ ਇੱਥੇ ਪਾਇਆ ਉਹਨੇ, ਕਹਿੰਦਾ ਰਾਜ਼ੀਨਾਮਾ ਕਰ ਲਾ।
ਮੈਂ ਗੁਰੂ ਨਾਨਕਪੁਰਾ ਨਿਊ ਦਸ਼ਮੇਸ਼ ਨਗਰ ਦੀ ਰਹਿਣ ਵਾਲੀ ਹਾਂ ਅਤੇ ਮੇਰੇ ਹਸਬੈਂਡ ਦਾ, ਮੇਰਾ ਨਾਮ ਰਜਨੀ ਹੈ ਅਤੇ ਮੇਰੇ ਹਸਬੈਂਡ ਦਾ ਨਾਮ ਰਮੇਸ਼ ਕੁਮਾਰ ਆ।
ਆਪਣਾ ਨਾਮ ਦੱਸੋ, ਨਾਮ ਦੱਸੋ।
ਅਤੇ ਗੱਲ ਇਸ ਤਰ੍ਹਾਂ ਕਿ ਸਾਡੇ ਬਿਲਕੁਲ ਨੁੱਕਰ ਵਾਲੇ ਘਰ ਨਾਲ ਥੋੜ੍ਹੀ ਜਿਹੀ ਰੰਜਿਸ਼ ਹੋਈ ਆ, ਕਿਉਂਕਿ ਉਹ 12 ਫੁੱਟ ਦੀ ਗਲੀ ਵਿੱਚ 6 ਫੁੱਟ ਦੀ ਗਲੀ ਪੂਰੀ ਰੋਕ ਰਹੇ ਸੀ ਪੱਥਰ ਲਗਾ ਕੇ ਕਿ ਤੁਹਾਡਾ ਆਟੋ ਜਿਹੜਾ ਜਾਂ ਕੋਈ ਵੀ ਗੱਡੀ ਆ, ਅਸੀਂ ਆਪਣੇ ਗਲੀ ਵਿੱਚੋਂ ਨਾਲ ਦੇ ਲਾਗੋਂ ਨਹੀਂ ਲੰਘਣ ਦੇਣੀ। ਮੇਰੇ ਘਰ ਵਾਲੇ ਨੇ ਇਹਦਾ ਵਿਰੋਧ ਕੀਤਾ ਗਲੀ ਵਾਲਿਆਂ ਨਾਲ ਰਲ ਕੇ, ਇਹਨਾਂ ਨੇ ਪੱਥਰ ਚੁੱਕ ਕੇ ਸੁੱਟ ਦਿੱਤੇ। ਉਹਦੀ ਰੰਜਿਸ਼ ਕਰਕੇ ਪਹਿਲੇ ਦਿਨ ਕਹੀ ਅਤੇ ਚੁੱਕੀ ਅਤੇ ਪਰ ਕੋਈ ਲੜਾਈ ਨਹੀਂ ਹੋਈ। ਉਸ ਤੋਂ ਅਗਲੇ ਦਿਨ ਵੀ ਕੋਈ ਗੱਲ ਨਹੀਂ ਹੋਈ। 12 ਤਰੀਕ ਨੂੰ ਸਵੇਰੇ ਇਹ ਸ਼ੂਗਰ ਦੀ ਦਵਾਈ ਲੈ ਕੇ ਆਏ ਆ ਅਤੇ ਆਉਂਦਿਆਂ ਲਿਮਕਾ ਪੀਂਦੇ ਆਉਣ ਡਏ ਸੀ। ਉਹ ਨੁੱਕਰ ਵਾਲੇ ਆਪਣੇ ਘਰ ਚੋਂ ਨਿਕਲਿਆ ਅਤੇ ਨਿਕਲਦਿਆਂ ਹੀ ਇਹਨਾਂ ਨੂੰ ਘਸੁੰਨ ਮੁੱਕੀ ਕਰਨ ਲੱਗ ਗਿਆ ਕਿ ਚੂੜਿਆ, ਅਤੇ ਨਾਲ ਹੋਰ ਕਈ ਗਾਲਾਂ ਕੱਢੀਆਂ ਕਿ ਤੈਨੂੰ ਗਲੀ 'ਚ ਨਹੀਂ ਰਹਿਣ ਦੇਣਾ, ਤੈਨੂੰ ਯੇ ਕਰ ਦੇਣਾ। ਅੱਛਾ, ਉਦੋਂ ਵੀ ਲੋਕੀ ਵਿੱਚ ਆ ਗਏ ਅਤੇ ਬਚਾਅ ਹੋ ਗਿਆ। ਘਰ ਆਏ ਆ, ਇਹਨਾਂ ਨੇ ਸਗੋਂ ਮੈਨੂੰ ਕਿਹਾ ਵਾ ਕਿ ਆਪਾਂ ਥਾਣੇ ਚੱਲੀਏ ਜਾਂ ਕਿਸੇ ਨੂੰ ਕਹੀਏ, ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗਲੀ ਦੀ ਗੱਲ ਆ, ਆਪਾਂ ਥਾਣੇ ਕਿਉਂ ਜਾਣਾ, ਛੱਡੋ ਪਰੇ, ਕਿਸੇ ਚੰਗੇ ਬੰਦੇ ਨੂੰ ਕਵਾਂਗੇ ਅਤੇ ਇਹਨਾਂ ਨੂੰ ਸਮਝਾਉਣਗੇ। ਉਹ ਤੋਂ ਬਾਅਦ ਇਹਨਾਂ ਨੂੰ ਮੈਂ ਕੰਮ 'ਤੇ ਭੇਜ ਦਿੱਤਾ ਵਾ।
ਕੰਮ ਤੋਂ ਆਏ ਨੇ 4:30 5 ਵਜੇ ਤੇ ਵਿਹੜੇ ਦੇ ਵਿੱਚ ਪੱਖਾ ਲੱਗਾ ਹੋਇਆ ਸੀ, ਸਾਹਮਣੇ ਬੈੱਡ ਡੱਠਾ, ਉੱਥੇ ਲੇਟੇ ਹੋਏ ਆ। ਮੈਂ, ਮੇਰੀ ਇੱਕ 6 ਸਾਲਾਂ ਦੀ ਦੋਹਤਰੀ ਮੇਰੇ ਕੋਲ ਰਹਿੰਦੀ ਆ ਅਤੇ ਮੇਰਾ ਲੜਕਾ ਛੋਟਾ, ਅਸੀਂ ਬੈਠਕ 'ਚ ਆਪਣਾ ਬੈਠੇ ਹੋਏ ਹਾਂ। ਇਹ ਆਉਂਦਿਆਂ ਇਹਨਾਂ ਨੇ ਪੰਕਜ, ਜੀਤ ਕੁਮਾਰ ਅਤੇ ਜੀਤ ਸਿੰਘ ਅਤੇ ਨਾਲ ਮਤਲਬ ਉਹਦੇ ਅਣਪਛਾਤੇ ਲੋਕ ਸੀ, ਉਹਨਾਂ ਦੀ ਸਾਨੂੰ ਨਾਂ ਨਹੀਂ ਪਤਾ। ਇਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਆ, ਜਿਨ੍ਹਾਂ ਵਿੱਚੋਂ ਇੱਟਾਂ ਸਾਡੇ ਪੱਖਾ ਵੀ ਟੁੱਟ ਗਿਆ, ਬੂਹੇ 'ਤੇ ਵੀ ਵੱਜੀਆਂ ਅਤੇ ਅੰਦਰ ਵੜਦੇ ਹੀ ਇਹਨਾਂ ਇੱਟ ਮੂੰਹ 'ਤੇ ਮਾਰੀ ਆ। ਪੰਕਜ ਨੇ ਸਿੱਧੀ ਇੱਟ ਮੂੰਹ 'ਤੇ ਮਾਰੀ ਆ, ਇਹ ਮਤਲਬ ਬੌਂਦਲ ਹੀ ਗਏ ਆ। ਅਤੇ ਮੇਰਾ ਬੇਟਾ ਛੋਟੀ ਗੁੜੀਆ ਨੂੰ ਬਚਾਉਣ ਕਰਕੇ ਕਿ ਇੱਟਾਂ ਇਹਦੇ ਨਾਲ ਵੱਜ ਜਾਣ, ਮੇਰਾ ਬੇਟਾ ਅੱਗੋਂ ਦੀ ਹੋਇਆ ਵਾ, ਇੱਟਾਂ ਰੋੜੇ ਮੂੰਹ 'ਤੇ ਵੱਜੀ ਆ, ਜਿਹੜੀ ਕਿ ਨੱਕ, ਮੂੰਹ, ਜਬਾੜਾ, ਪੂਰਾ ਫੇਸ ਜਿਹੜਾ ਇਹਨਾਂ ਦਾ ਐ ਲਹੂ ਲੁਹਾਨ ਹੋ ਗਿਆ ਸੀ।
ਇੱਟਾਂ ਮਾਰੀਆਂ, ਇੱਟ ਮੂੰਹ ਤੇ ਵੱਜੀ?
ਮੇਰਾ ਬੇਟਾ ਇਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ, ਬੱਚੇ ਨੂੰ ਸਾਨੂੰ ਬਚਾਉਣ ਦੇ ਚੱਕਰਾਂ 'ਚ, ਛੋਟਾ ਵਾ, ਭਿੜ ਗਿਆ ਉਹਨਾਂ ਨਾਲ। ਉਹਨਾਂ ਸਰੀਆ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਬੇਟੇ ਨੇ ਦੋਵਾਂ ਹੱਥਾਂ ਨਾਲ ਅੱਗੋਂ ਸਰੀਏ ਨੂੰ ਰੋਕਿਆ। ਉਹ ਸਰੀਏ ਨਾਲ ਹੀ ਮੇਰੇ ਬੇਟੇ ਨੂੰ ਖਿੱਚਦੇ ਕਿੰਨੀ ਦੂਰ ਲੈ ਗਏ ਆ। ਜਦੋਂ ਗਲੀ ਵਾਲੇ ਇਕੱਠੇ ਹੋਏ ਆ, ਉਹਨਾਂ ਨੇ ਮੁੰਡੇ ਸਾਡੇ ਨੂੰ ਛਡਾਇਆ ਵਾ, ਨਾਲੇ ਚੀਕਾਂ ਮਾਰੀਆਂ ਵੀ ਹਾਏ ਮਾਰ ਦਿੱਤਾ, ਹਾਏ ਮਾਰ ਦਿੱਤਾ। ਉਹਦੇ ਚਲਦਿਆਂ ਉਹ ਡਰ ਕੇ ਭੱਜੇ ਆ ਅਤੇ ਨਾਲੇ ਬੜਕਾਂ ਮਾਰਦੇ ਗਏ ਆ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਥਾਣੇ ਲੈ ਕੇ ਗਏ ਆ ਲਹੂ ਲੁਹਾਨ ਚੁੱਕ ਕੇ। ਪਹਿਲਾਂ ਤਾਂ ਉਸ ਵੇਲੇ ਡਿੱਗ ਗਏ ਆ, ਇਹਨਾਂ ਦੇ ਮੂੰਹ 'ਤੇ ਮੱਗੇ ਦੋ ਤਿੰਨ ਮਾਰੇ ਗਲੀ ਵਾਲਿਆਂ ਕਿ ਹੋਸ਼ 'ਚ ਰਹਿਣ ਇੱਟ ਵੱਜਣ ਨਾਲ।
ਥਾਣੇ ਤੁਸੀਂ ਸ਼ਿਕਾਇਤ ਦਰਜ ਕੀਤੀ ਹੈ ਜੀ?
ਥਾਣੇ ਗਏ ਆ, ਉਹਨਾਂ ਕੋਲ ਸ਼ਿਕਾਇਤ ਕੀ, ਉਹਨਾਂ ਵੀਡੀਓ ਵੀ ਬਣਾਈ ਇਹਨਾਂ ਦੀ ਹਾਲਤ ਦੀ, ਕਹਿੰਦੇ ਕੰਡੀਸ਼ਨ ਸੀਰੀਅਸ ਆ ਅਤੇ ਤੁਸੀਂ ਇਸ ਤਰ੍ਹਾਂ ਕਰੋ। ਉਹਨਾਂ ਨੇ ਉਹ ਕੀ ਸਾਨੂੰ ਇੱਕ ਸਲਿੱਪ ਜਿਹੀ ਦਿੱਤੀ, ਕੀ ਉਹਨੂੰ ਕਹਿੰਦੇ ਆ, ਕਹਿੰਦੇ ਤੁਸੀਂ ਸਿਵਲ ਹਸਪਤਾਲ ਚਲੇ ਜਾਓ ਅਤੇ ਇਹਨਾਂ ਦਾ ਮੁਲਾਜ਼ਾ ਕਰਾਓ। ਮੈਂ, ਮੇਰਾ ਬੇਟਾ ਇਹਨਾਂ ਨੂੰ ਲੈ ਕੇ ਹੀ ਹਸਪਤਾਲ ਆ ਗਏ ਹਾਂ। ਪਹਿਲਾਂ ਹੀ ਸਿਵਲ 'ਚ ਆਏ ਹਾਂ, ਉਹਨਾਂ ਉੱਥੋਂ ਆਪਣਾ ਕੀਤਾ ਵਾ, ਫਿਰ ਉਹਨਾਂ END 'ਚ ਰੈਫਰ ਕਰਤਾ ਸਾਨੂੰ।
ਨਹੀਂ, ਪੁਲਿਸ ਵਾਲੇ ਕੀ ਕਹਿੰਦੇ ਆ ਹੁਣ?
ਪੁਲਿਸ ਵਾਲੇ ਹੁਣ ਪਹਿਲਾਂ ਤਾਂ ਆਏ ਨਹੀਂ, ਨਾ ਕੋਈ ਬਿਆਨ ਲੈਣ, ਨਾ ਕੋਈ ਸਾਡੇ ਕੋਲ ਪੁੱਛ ਗਿੱਛ ਕਰਨ। ਕੱਲ੍ਹ ਕੁਲਵੰਤ ਸਿੰਘ ਨੂੰ ਥੋੜ੍ਹਾ ਜਿਹਾ ਸਾਡੇ ਬੰਦੇ ਨੇ ਪ੍ਰੈਸ਼ਰ ਪਾਇਆ ਅਤੇ ਉਹ ਆਇਆ ਬਿਆਨ ਲੈਣ, ਬੜਾ ਗਲਤ ਤਰੀਕੇ ਨਾਲ ਆਇਆ। ਆਉਂਦਿਆਂ ਕਹਿੰਦਾ ਕੀ ਹੋਇਆ, ਕੀ ਹੋਇਆ? ਇਹ ਬੋਲਣ ਲੱਗੇ ਅਤੇ ਕਹਿੰਦੇ ਤੂੰ ਚੁੱਪ ਕਰ, ਮੈਂ ਇਹਨਾਂ ਕੋਲ ਪੁੱਛ ਲੈਂਦਾ। ਜੇ ਮੈਂ ਬੋਲਣ ਲੱਗੀ ਤਾਂ ਇਹਨਾਂ ਨੂੰ ਕਹਿੰਦੇ ਮੈਂ ਤੇਰੇ ਕੋਲ ਪੁੱਛ ਲੈਂਦਾ। ਮਤਲਬ ਜੋ ਅਸੀਂ ਬੋਲਦੇ ਪਏ ਹਾਂ ਉਹ ਲਿਖਦਾ ਨਹੀਂ ਸੀ ਪਿਆ। ਸਾਡੇ ਲਾਗੇ ਮਰੀਜ਼ ਹੀ ਕੋਈ ਉਦੋਂ ਉਹਦੇ ਨਾਲ ਹੀ ਕੋਈ, ਉਹ ਕਹਿੰਦਾ ਇਹ ਗਲਤ ਲਿਖਦਾ ਪਿਆ, ਤੁਸੀਂ ਕੁਛ ਕਹਿੰਦੇ ਪਏ, ਕੁਛ ਲਿਖਦਾ ਪਿਆ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਐਨਕ ਲੱਗੀ ਆ, ਮੈਂ ਐਨਕ ਬਗੈਰ ਪੜ੍ਹ ਨਹੀਂ ਸਕਦੀ, ਮੇਰੇ ਹਸਬੈਂਡ ਅਨਪੜ੍ਹ ਨੇ, ਪੜ੍ਹੇ ਲਿਖੇ ਨਹੀਂ ਆ, ਸਾਡਾ ਬੇਟਾ ਬਾਹਰ ਗਿਆ, ਆ ਲੈਣ ਦਿਓ, ਉਹ ਰਿਪੋਰਟ ਪੜ੍ਹੇਗਾ ਅਤੇ ਅਸੀਂ ਸਾਈਨ ਕਰਾਂਗੇ। ਕਹਿੰਦਾ ਮੈਂ ਕੋਈ ਵਿਹਲਾ ਬੈਠਾ ਵਾਂ, ਮੈਂ ਕੋਈ ਵਿਹਲਾ ਬੈਠਾ ਵਾਂ। ਇਹਨਾਂ ਦੇ ਹੱਥ 'ਚ ਪੈੱਨ ਫੜਾ ਕੇ ਅਤੇ ਸਾਈਨ ਕਰਵਾ ਕੇ ਲੈ ਗਿਆ। ਉਹ ਤੋਂ ਬਾਅਦ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੀ ਕਰਦੇ ਤੁਸੀਂ ਮੰਗ
ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਕੋਲ ਕਿ ਸਾਨੂੰ ਨਿਆਂ ਦਿੱਤਾ ਜਾਵੇ। ਅਸੀਂ ਸੱਜਰੀ ਕਮਾਉਣ ਖਾਣ ਵਾਲੇ ਬੰਦੇ ਆ, ਸਾਨੂੰ ਨਿਆਂ ਨਹੀਂ ਮਿਲਦਾ ਪਿਆ। ਮੇਰਾ ਆਦਮੀ ਸੋਮਵਾਰ ਦਾ ਇੱਥੇ ਦਾਖਲ, ਸਾਨੂੰ ਕੋਈ ਨਿਆਂ ਨਹੀਂ ਦੇ ਰਹੀ ਪੁਲਿਸ ਨਾ ਪ੍ਰਸ਼ਾਸਨ, ਕੋਈ ਨਿਆਂ ਨਹੀਂ ਸਾਨੂੰ ਮਿਲਦਾ ਪਿਆ।
ਨਹੀਂ, ਪੁਲਿਸ ਲੱਗਦਾ ਨਹੀਂ ਤੁਹਾਨੂੰ ਵੀ ਉਹਨਾਂ ਨਾਲ ਮਿਲੀ ਹੋਈ ਹੈ ਫਿਰ?
ਮਿਲੀ ਹੋਈ ਆ ਭਾਜੀ। ਸੋਮਵਾਰ ਦਾ ਉਹਨਾਂ ਨੇ ਇੰਨਾ ਹਾਦਸਾ ਬੁਰਾ ਕੀਤਾ, ਕਮ ਸੇ ਕਮ ਉਹਨਾਂ ਨੂੰ ਬੁਲਾ ਕੇ ਥਾਣੇ ਪੁੱਛਦੀ ਤਾਂ ਸਹੀ ਵੀ ਤੁਸੀਂ ਕਾਤਲਾਨਾ ਹਮਲਾ ਕਿਉਂ ਕੀਤਾ, ਕਿਉਂ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਇੱਕ ਨਹੀਂ, ਤਿੰਨ ਤਿੰਨ ਵਾਰਾਂ ਕੋਸ਼ਿਸ਼ ਕੀਤੀ ਉਹਨਾਂ ਨੇ।
ਅਜੇ ਕੁਮਾਰ। ਹਾਂਜੀ, ਅਸੀਂ ਗੁਰੂ ਨਾਨਕਪੁਰਾ ਨਿਊ ਦਸ਼ਮੇਸ਼ ਨਗਰ ਗਲੀ ਨੰਬਰ 5 ਦੇ ਰਹਿਣ ਵਾਲੇ ਹਾਂ।
ਕਿੱਥੋਂ ਦੇ ਰਹਿਣ ਵਾਲੇ?
ਕੀ ਗੱਲ ਹੋਈ ਹੈ?
ਗੱਲ ਪਹਿਲੀ ਦੀ ਗੱਲ 9 ਤਰੀਕ ਨੂੰ ਹੋਈ, ਜਿਸ ਦਿਨ ਮੈਂ ਕੰਮ 'ਤੇ ਗਿਆ ਸੀ, ਮੈਨੂੰ ਨਹੀਂ ਪਤਾ, ਠੀਕ ਹੈ। ਦੂਜੇ ਦਿਨ ਇਹ 12 ਤਰੀਕ ਨੂੰ, ਮਤਲਬ ਕਿ 9 ਤਰੀਕ ਨੂੰ ਤੇ ਪਾਪਾ ਨੂੰ, ਫਾਦਰ ਸਾਹਿਬ ਨੂੰ ਕਹੀ ਲੈ ਕੇ ਪਏ ਆ, ਜਿਹਦੇ ਕਰਕੇ ਗਲੀ ਵਾਲਿਆਂ ਨੇ ਮਤਲਬ ਕਿ ਇਹਨਾਂ ਨੂੰ ਛਡਾਇਆ ਵਾ, ਬਚਾਇਆ, ਕਿਉਂਕਿ ਉਸ ਦਿਨ ਉਹਨੇ ਕਹੀ ਮਾਰ ਦੇਣੀ ਸੀ, ਉਹਨੂੰ ਕਿਸੇ ਬੰਦੇ ਦੀ ਸ਼ਹਿ ਮਿਲੀ ਹੋਈ ਆ। ਅਤੇ 12 ਤਰੀਕ ਨੂੰ ਅਤੇ ਜੀ ਇਹ 12 ਤਰੀਕ ਨੂੰ ਉਹ ਮਤਲਬ ਕਿ ਪਾਪਾ ਮੇਰੇ ਸ਼ੂਗਰ ਦੀ ਦਵਾਈ ਲੈ ਕੇ ਆ ਰਹੇ, ਇਹਨਾਂ ਕੋਲ ਮਤਲਬ ਕਿ ਮੈਡੀਕਲ ਉਹਨਾਂ ਪਰ ਰਸੀਦ ਵੀ ਹੈਗੀ ਆ, ਸ਼ੂਗਰ ਦੀ ਦਵਾਈ ਲੈ ਕੇ ਆ ਰਹੀ, ਘਟੀ ਵਧੀ ਇਹ ਨਹੀਂ ਮੈਨੂੰ ਪਤਾ। ਅਤੇ ਇਹ ਆਪਣਾ ਉੱਧਰੋਂ ਆ ਰਹੇ ਸੀ ਅਤੇ ਇਹ ਹਮਲਾ ਤਾਂ ਦੋ ਜਣਿਆਂ ਨੇ ਕੀਤਾ, ਵਿੱਚ ਹੋਰ ਵੀ ਬੰਦੇ ਸੀ ਜਿਨ੍ਹਾਂ ਨੂੰ ਆਪਾਂ ਨਹੀਂ ਪਛਾਣਦੇ।
ਤੇ ਕਿੰਨੇ ਜਣਿਆਂ ਨੇ ਮਿਲ ਕੇ ਹਮਲਾ ਕੀਤਾ ਇਹਨਾਂ ਨੇ?
ਮੇਨ ਦੋ ਹੈਗੇ ਸੀ, ਉਹਨਾਂ ਦੇ ਫਾਦਰ ਸਾਹਿਬ ਸੀ ਅਤੇ ਨਾਲ ਪੰਕਜ ਸੀ। ਉਹਨਾਂ ਨੇ ਘਰ ਵੜ ਕੇ ਬੜੀ ਪਲੈਨਿੰਗ ਦੇ ਨਾਲ, ਉਹਨਾਂ ਨੂੰ ਪਤਾ ਸੀ ਕਿ ਆਪਾਂ ਲੰਮੇ ਪਏ ਹੋਏ ਹਾਂ, ਇਹ ਇਹਨਾਂ ਦੇ ਫਾਦਰ ਸਾਹਿਬ ਕੰਮ ਤੋਂ ਆਏ ਹੋਏ ਆ। ਇੱਟਾਂ ਪਹਿਲੀ ਇੱਟ ਉਹਨਾਂ ਨੇ ਮਾਰੀ ਗੇਟ ਨੂੰ। ਇਹ ਸ਼ੁਕਰ ਹੈ ਕਿ ਪਹਿਲੀ ਇੱਟ ਉਹਨਾਂ ਨੇ ਗੇਟ ਨੂੰ ਮਾਰਤੀ, ਜਿਹਦੇ ਕਰਕੇ ਕਿ ਪਾਪਾ ਥੋੜ੍ਹੀ ਹੋਸ਼ ਵਿੱਚ ਆ ਗਏ। ਫਿਰ ਨੇ ਵੜਦੇ ਵੜਦੇ ਫਾਦਰ ਸਾਹਿਬ ਮੇਰੇ ਉੱਠ ਰਹੇ ਸੀ ਅਤੇ ਉਹਨਾਂ ਨੇ ਵੜਦੇ ਵੜਦੇ ਮੂੰਹ 'ਤੇ ਇੱਟ ਮਾਰੀ, ਜਿਹਦੇ ਨਾਲ ਸਾਰਾ ਮੂੰਹ ਕਵਰ ਹੋ ਗਿਆ। ਫਾਦਰ ਸਾਹਿਬ ਮੇਰੇ ਬੁੰਦਲ ਗਏ ਇੱਟ ਵੱਜਣ ਦੇ ਨਾਲ। ਅਸੀਂ ਹਾਂ, ਹਾਂਜੀ, ਮੂੰਹ 'ਤੇ ਇੱਟ ਵੱਜੀ ਹੈ।
ਮੂੰਹ ਤੇ ਇੱਟ ਵੱਜੀ ਹੈ? ਸੱਟ ਜ਼ਿਆਦੀ ਹੈ ਮੂੰਹ ਤੇ?
ਸੱਟ ਮੂੰਹ 'ਤੇ ਜ਼ਿਆਦਾ ਹੈ, ਨੱਕ ਦੇ ਵਿੱਚੋਂ ਮੈਨੂੰ ਲੱਗਦਾ ਕਿ ਨੁਕਸ ਨਿਕਲੇਗਾ, ਜਿੰਨ ਤੱਕ ਸਾਨੂੰ ਲੱਗਦਾ ਮੂੰਹ ਤਾਂ ਸਾਰਾ ਖਾਧਾ ਪੀਤਾ ਨਹੀਂ ਜਾ ਰਿਹਾ। 4-5 ਦਿਨ ਹੋ ਗਏ ਰੋਟੀ ਪਾਣੀ ਨਹੀਂ ਖਾ ਰਹੇ।
ਹੁਣ ਪ੍ਰਸ਼ਾਸਨ ਇਸ ਬਾਰੇ ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ, ਕੀ ਮੰਗ ਹੈ, ਕਿਆ ਮੰਗ ਕੀ ਕਰ?
ਇੱਕ ਹਾਂਜੀ, ਪੁਲਿਸ ਨੂੰ ਕੰਪਲੇਂਟ। ਮੰਗ ਸਾਨੂੰ ਇਹ ਨਿਆਂ ਚਾਹੀਦਾ ਵਾ, ਕਿਉਂਕਿ ਅੱਜ ਕੱਲ੍ਹ ਦੇਖੋ ਤੁਸੀਂ ਚਪੇੜ ਵੱਜਣ 'ਤੇ ਪੁਲਿਸ ਵਾਲੇ ਕਿਸੇ ਮੁੰਡੇ ਨੂੰ ਵੀ ਲੈ ਜਾਂਦੇ ਆ। ਇੱਥੇ ਤਾਂ ਮੂੰਹ ਦਾ ਪੂਰਾ ਉਹਨਾਂ ਨੇ ਨਕਸ਼ਾ ਵਿਗਾੜ ਦਿੱਤਾ ਹੋਇਆ ਅਤੇ ਹਾਲੇ ਤੱਕ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਨਹੀਂ ਗਈ। ਉਹ ਸ਼ਰੇਆਮ ਮੁਹੱਲੇ 'ਚ ਘੁੰਮ ਰਹੇ, ਸਾਨੂੰ ਸਭ ਕੁਝ ਪਤਾ ਲੱਗ ਰਿਹਾ। ਆਪਾਂ ਤਾਂ ਇਹ ਗੱਲ 'ਤੇ ਦੁਖੀ ਹਾਂ।